ਇਹੋ ਹੀ ਆ ਕਿ ਅਕਾਲੀ ਦਲ ਜਿੰਦਾਬਾਦ ਆ। ਤੇ ਦੇਖੋ, ਵੱਖਰੀ ਗੱਲ ਆ, ਅੱਜ ਇੱਥੇ ਆ ਕੇ ਮੈਂ ਤਾਂ ਚਲੋ ਇੱਕ ਪਾਰਟੀ ਨਾਲ, ਇੱਕ ਵਿਚਾਰਧਾਰਾ ਨਾਲ ਜੁੜਿਆ, ਤੁਸੀਂ ਇੱਕ ਸਾਂਝੇ ਲੋਕ ਹੋ, ਤੁਹਾਨੂੰ ਵੀ ਇਹ ਦਿਖਾਈ ਦੇ ਰਿਹਾ ਹੋਊਗਾ ਕਿ ਕਿਸ ਤਰ੍ਹਾਂ ਦਾ ਅੱਜ ਜੋਸ਼ ਆ। ਪਿਛਲੇ ਦਿਨਾਂ ਦੇ ਅੰਦਰ ਅਕਾਲੀ ਦਲ ਦੇ ਖਿਲਾਫ ਵੱਡੀਆਂ ਇੱਕ ਮੁਹਿੰਮ ਛੇੜੀ ਗਈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਜਿਹੀ ਗੱਲ ਆ। ਹੁਣ ਕੱਲ੍ਹ ਕਾਂਗਰਸ ਦੇ ਐਮਪੀ ਜਿਹੜੇ ਆ, ਉਹ ਸਾਡੇ ਜਿਹੜੇ ਭਰਾ ਜਿਹੜੇ ਕਹਿ ਲਓ ਵੀ ਬਾਗੀ ਆ, ਉਹਨਾਂ ਦੀ ਸੁਰ ਬੋਲਣ ਲੱਗ ਗਏ ਨੇ। ਕਾਂਗਰਸ ਬੋਲ ਰਹੀ ਆ, BJP ਬੋਲ ਰਹੀ ਆ, ਉਧਰੋਂ ਆਮ ਆਦਮੀ ਬੋਲ ਰਿਹਾ। ਇਹ ਹੈਰਾਨੀ ਦੀ ਇਹ ਗੱਲ ਆ ਕਿ ਅੱਜ ਅਕਾਲੀ ਦਲ ਜੇ ਸੱਤਾ 'ਚ ਨਹੀਂ ਹੈ, ਉਤਰਾਅ ਚੜ੍ਹਾਅ ਦਾ ਇੱਕ ਹਾਲਾਤ ਬਣਦੇ ਨੇ, ਅੱਜ ਅਸੀਂ ਉਸ ਹਾਲਾਤ 'ਚ ਨਹੀਂ ਹੈ, ਪਰ ਉਹਦੇ ਬਾਵਜੂਦ ਵੀ ਅਕਾਲੀ ਦਲ ਤੋਂ ਐਡਾ ਖਤਰਾ ਤੇ ਇੰਨਾ ਡਰ ਕਿਉਂ ਪੈਦਾ ਹੋ ਰਿਹਾ? ਤੋ ਇਹ ਇਸ ਗੱਲ ਦਾ ਸੰਕੇਤ ਹੈ। ਤੇ ਪਰ ਅੱਜ ਦਾ ਜਿਹੜਾ ਇਕੱਠ ਹੈ, ਅੱਜ ਦੇ ਜਿਹੜੇ ਡੈਲੀਗੇਟ ਆਏ ਨੇ, ਇਹ ਡੈਲੀਗੇਟ ਬੜੇ ਆਪਣੇ ਆਪ ਦੇ ਵਿੱਚ ਇੱਕ ਅਹਿਮੀਅਤ ਰੱਖਦੇ ਨੇ, ਕਿਉਂਕਿ ਥੱਲੜੇ ਲੈਵਲ ਤੋਂ ਲੈ ਕੇ, ਵਰਕਰ ਲੈਵਲ ਤੋਂ ਲੈ ਕੇ ਇਹ ਜਿਹੜੀ ਚੋਣ ਹੁੰਦੀ ਹੈ, ਜਿਹੜੀ ਅੱਜ ਇੱਥੇ ਡੈਲੀਗੇਟਾਂ ਤੱਕ ਪਹੁੰਚਦੀ ਆ। ਮੈਂ ਅੱਜ ਉਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਭਰਾਵਾਂ ਦਾ ਜ਼ੋਰ ਲੱਗਾ, ਇਹ ਜੀ ਇਤਿਹਾਸ ਜਿਹੜਾ ਉਹਨਾਂ ਨੂੰ ਇੱਥੇ ਆਗਿਆ ਨਹੀਂ ਦੇਣੀ ਚਾਹੀਦੀ। ਮਤਲਬ ਤੁਸੀਂ ਕੁਛ ਤਾਂ ਮਾੜਾ ਮੋਟਾ ਆਪਣਾ ਗੱਲ ਕਰੋ ਕਿ ਤੁਸੀਂ ਲੋਕ ਜਿਹੜੇ ਇਸੇ ਅਕਾਲੀ ਦਲ ਦੇ ਵਿੱਚ ਮਲਾਈਆਂ ਖਾਧੀਆਂ, ਅਹੁਦੇ ਮਾਣੇ, ਸਾਰਾ ਕੁਝ ਕੀਤਾ, ਅੱਜ ਤੁਹਾਨੂੰ ਇਸ ਗੱਲ ਤੇ ਵੀ ਇਤਰਾਜ਼ ਹੋਣ ਲੱਗ ਗਿਆ ਕਿ ਇਹ ਇੱਥੇ ਸਮੁੰਦਰੀ ਹਾਲ ਦੇ ਵਿੱਚ ਨਹੀਂ ਹੋ ਸਕਦਾ, ਜਦੋਂ ਕਿ ਇਤਿਹਾਸ ਦੇ ਵਿੱਚ ਇਹ ਰੂਟੀਨ 'ਚ ਚੱਲਦਾ ਕਿ ਜਿਹੜਾ ਸਮੁੰਦਰੀ ਹਾਲ ਆ, ਇਹ ਸਾਡਾ ਪ੍ਰਬੰਧਕੀ ਬਲਾਕ ਦਾ ਇੱਕ ਹਿੱਸਾ ਵਾ। ਸੋ ਦੂਸਰੀ ਗੱਲ ਇਹ ਆ ਕਿ ਜਿਹੜਾ ਇੱਕ ਨਵਾਂ ਇੱਕ ਸ਼ੋਸ਼ਾ ਛੱਡਿਆ ਜਾ ਰਿਹਾ ਪ੍ਰਭਾਵਿਤ ਕਰਨ ਲਈ ਕਿ ਇਹ ਅਕਾਲ ਤਖਤ ਤੋਂ ਭਗੌੜੇ ਨੇ ਜਾਂ ਦੱਸੋ, ਮੈਂ ਤੁਹਾਡੇ ਸਾਹਮਣੇ ਇੱਕ ਉਹਨਾਂ ਭਰਾਵਾਂ ਨੂੰ ਸਵਾਲ ਪੁੱਛਣਾ ਚਾਹੁੰਦਾ, ਆਪਦੇ ਅੰਦਰ ਤਾਂ ਝਾਤੀ ਮਾਰੋ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਸਭ ਤੋਂ ਸਨਮਾਨ ਕਿਹਨੇ ਦਿੱਤਾ ਤੇ ਤੁਸੀਂ ਅੱਜ ਉਹਨਾਂ ਨੂੰ ਭਗੌੜਾ ਸ਼ਬਦ ਵਰਤਦੇ ਹੋ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅਸੀਂ ਜਥੇਦਾਰ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਕੋਲੇ ਕਿਹੜਾ ਅਧਿਕਾਰ ਹੈ ਕਿ 27 ਲੱਖ ਜਿਹੜਾ ਵਰਕਰ ਹੈ, ਜਿਨੇ ਇਹ ਅਕਾਲੀ ਦਲ ਵਾਸਤੇ ਨੁਮਾਇੰਦਗੀ ਕੀਤੀ ਆ, ਉਹਨਾਂ ਨੂੰ ਤੁਸੀਂ ਅਕਾਲੀ ਦਲ ਅਕਾਲ ਤਖਤ ਤੋਂ ਭਗੌੜਾ ਕਰਾਉਣ ਦੀ ਗੱਲ ਕਰੋ, ਤੁਹਾਡੇ ਕੋਲ ਕੀ ਅਧਿਕਾਰ ਹੈ? ਇਹ ਬਹੁਤ ਗਲਤ ਗੱਲ ਹੈ, ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਆਪਣੇ ਆਪ ਨੂੰ ਇਸ ਗੱਲ ਨੂੰ ਸਮਝਣ, ਤੁਸੀਂ ਰਾਜਨੀਤੀ ਕਿਸੇ ਦੇ ਚੁੱਕੇ ਚੁਕਾਏ ਕਰਨੀ ਹੈ, ਤੁਸੀਂ ਕਿਸੇ ਵਿਰੋਧੀ ਧਿਰ ਦੇ ਘੋੜੇ ਤੇ ਚੜ੍ਹ ਕੇ ਰਾਜਨੀਤੀ ਕਰਨੀ ਹੈ, ਕਰੋ। ਇਹੋ ਜਿਹੇ ਰਾਜਨੀਤੀ ਕਰਨ ਵਾਲੇ ਬਹੁਤ ਆਏ ਤੇ ਬਹੁਤ ਚਲੇ ਗਏ। ਅਕਾਲੀ ਦਲ ਇੱਕ ਵੱਡੀ ਜਮਾਤ ਹੈ, ਜਿਹਨੇ ਆਉਣ ਵਾਲੇ ਦਿਨਾਂ ਦੇ ਅੰਦਰ ਇੱਕ ਵੱਡੀ ਲਹਿਰ ਬਣ ਜਾਣਾ। ਅੱਜ ਤੋਂ ਬਾਅਦ ਕੌਣ ਕੌਣ ਉੱਥੇ ਪ੍ਰਧਾਨ ਬਣਦਾ, ਡੈਲੀਗੇਟ ਅੱਜ ਇਸ ਗੱਲ ਦਾ ਫੈਸਲਾ ਕਰਨਗੇ ਤੇ ਅੱਜ ਤੋਂ ਬਾਅਦ ਇੱਕ ਵੱਡੀ ਲਹਿਰ ਪੈਦਾ ਹੋਏਗੀ, ਜਿਹੜੀ ਆਉਣ ਵਾਲੇ ਜਿਹੜੇ ਕਿਲ੍ਹੇ ਨੇ, ਚਾਹੇ 27 ਦਾ ਕਿਲ੍ਹਾ, ਚਾਹੇ ਉਦੋਂ ਅਗਲਾ ਕਿਲ੍ਹਾ, ਉਹ ਸਾਰੇ ਕਿਲ੍ਹੇ ਸਰ ਕਰ ਦੇਵੇਗੀ।
ਗਰੇਵਾਲ ਸਾਹਿਬ, ਅੱਜ ਦੀ ਜਿਹੜੀ ਵੀ ਪ੍ਰਧਾਨਗੀ, ਜਿਹੜਾ ਵੀ ਸ਼ਖਸ ਬਣੇਗਾ, ਉਹ ਵਿਰੋਧੀਆਂ ਦੇ ਮੂੰਹ ਤੇ ਵੀ ਇੱਕ ਚਪੇੜ ਸਾਬਤ ਹੋ।
ਗਰੇਵਾਲ ਸਾਹਿਬ,
ਤੇ ਦੇਖੋ, ਅਸੀਂ ਚਪੇੜ ਮਾਰਨ ਵਾਸਤੇ ਤਾਂ ਬਣਾਉਣਾ ਨਹੀਂ, ਇਹ ਤਾਂ ਇੱਕ ਅਕਾਲੀ ਦਲ ਦਾ ਵਿਧੀ ਵਿਧਾਨ ਜੋ ਪਿਛਲੇ ਸਮਿਆਂ ਤੋਂ ਚੱਲਦਾ ਆ ਰਿਹਾ, ਜੋ ਇਲੈਕਸ਼ਨ ਕਮਿਸ਼ਨ ਦੇ ਵਿੱਚ ਰਜਿਸਟਰਡ ਆ ਅਸੀਂ, ਕਿਉਂਕਿ ਡੈਮੋਕ੍ਰੈਟਿਕ ਦੇਸ਼ ਹੈ, ਉਹਦੇ ਵਿੱਚ ਅਸੀਂ ਉਹ ਜਿਹੜੇ ਉਹਨਾਂ ਦੀਆਂ ਮੱਦਾਂ ਨੇ, ਉਹਦੇ 'ਚ ਪੂਰੀਆਂ ਕਰਦੇ ਨੇ। ਤੋ ਇਸ ਕਰਕੇ ਅਕਾਲੀ ਦਲ ਨੇ ਤਾਂ ਆਪਣੀ ਰਵਾਇਤ ਮੁਤਾਬਕ ਆਪਣਾ ਜਿਹੜਾ ਲੀਡਰ ਚੁਣਨਾ। ਤੋ ਉਹਨਾਂ ਨੇ ਇਸ ਗੱਲ ਨੂੰ ਕੀ ਸਮਝਣਾ, ਕੀ ਨਹੀਂ ਸਮਝਣਾ, ਅੱਜ ਹੁਣ ਹੱਦ ਹੋ ਗਈ ਆ ਤੇ ਹੁਣ ਆਪਣੇ ਆਪ ਨੂੰ ਉਹ ਸਮਝਣ। ਤੇ ਜਿਹੜੇ ਸਿੰਘ ਸਾਹਿਬ ਨੇ ਗੱਲ ਕਹੀ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਲੈਣ, ਤੇ ਮੈਨੂੰ ਲੱਗਦਾ ਇਨ ਮਿਨ ਕਹਿਣ ਵਾਲੇ ਲੋਕ ਜਿਹੜੇ ਆ, ਇਹ ਗੱਲ ਨੂੰ ਵੀ ਜ਼ਰੂਰ ਸਮਝਣ ਕਿ ਚੁੱਲ੍ਹੇ ਸਮੇਟਣ ਲਈ ਵੀ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਗੱਲ ਕਹੀ ਸੀ, ਤੇ ਉਸ ਨੂੰ ਸੁਣਨ ਤੇ ਸਮਝਣ, ਆਪਣੇ ਪੈਰੀਂ ਕੁਹਾੜਾ ਆਪ ਨਾ ਮਾਰਨ, ਆਪਣੀ ਪਾਰਟੀ ਨੂੰ ਮਜ਼ਬੂਤ ਕਰਨ। ਲੋਕ ਇੱਕ ਤਰਫਾ ਫੈਸਲਾ ਆਉਣ ਵਾਲੇ ਦਿਨਾਂ ਵਿੱਚ ਲੈਣਗੇ।
ਗਰੇਵਾਲ ਸਾਹਿਬ, ਹੋਰ ਵੀ ਕੋਈ ਚਿਹਰਾ ਕਿ ਇਕੱਲਾ Sukhbir Singh Badal ਹੀ ਚਿਹਰਾ?
ਨਹੀਂ, ਚਲੋ ਮੈਂ ਇਸ ਗੱਲ ਲਈ ਹਾਲੇ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇਹ ਅੱਧੇ ਘੰਟੇ ਦਾ ਫਰਕ ਹੈ ਤੇ ਸਾਰਾ ਇਜਲਾਸ ਆ ਜਿਹੜਾ ਉਹ ਤੁਸੀਂ ਸਾਰਿਆਂ ਨੇ ਦੇਖ ਹੀ ਲੈਣਾ, ਤੁਸੀਂ ਉਹਦੇ ਸ਼ਾਮਲ ਹੋਣਾ ਹੀ ਹੈ ਸਾਰਿਆਂ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ।